ਵਾਰ-ਵਾਰ ਆਪਣੀਆਂ ਬਾਜ਼ੀਆਂ ਪਲਟ ਰਹੀ ਹੈ, ਯਾਨੀ ਕਿ ਗੇਮਾਂ ਖੇਡ ਰਹੀ ਹੈ ਅਤੇ ਕਿਸਾਨਾਂ ਨੂੰ ਹਰ ਵਾਰ ਹਰ ਵਾਰ ਯਾਨੀ ਕਿਤੇ ਨਾ ਕਿਤੇ ਨੁਕਸਾਨ ਦਾ ਖਮਿਆਜਾ ਭੁਗਤਣਾ ਪੈ ਰਿਹਾ ਹੈ। ਤੇ ਅੱਜ ਵੀ ਕੁਝ ਅਜਿਹਾ ਹੀ ਹੋਇਆ ਸ਼ੰਭੂ ਬਾਰਡਰ ਤੇ। ਤੇ ਤੁਹਾਨੂੰ ਦੱਸ ਦਿੰਦੇ ਕਿ ਸਾਡੇ ਜਿਹੜੇ ਪੱਤਰਕਾਰ ਹੈ ਸੰਜੀਵ ਸ਼ਰਮਾ ਜੀ, ਉਹ ਅੱਜ ਸਵੇਰੇ ਉਸ ਸਮੇਂ ਸ਼ੰਭੂ ਬਾਰਡਰ ਤੇ ਸੀ, ਜਿਨ੍ਹਾਂ ਨੇ ਕਿ ਜਿਹੜੀ ਸਵੇਰੇ ਅਸੀਂ ਖਬਰ ਨਸ਼ਰ ਕੀਤੀ ਹੈ, ਉਹ ਸਾਨੂੰ ਵੀਡੀਓ ਭੇਜਿਆ ਸੀ ਤੇ ਉਹਨਾਂ ਨਾਲ ਕਰਦੇ ਆ ਗੱਲਬਾਤ। ਉਹ ਹੁਣ ਗੱਲਬਾਤ ਕਰਨ ਲਈ ਕਾਫੀ ਉੱਥੋਂ ਦੂਰ ਆਏ ਨੇ, ਕਿਉਂਕਿ ਉੱਥੇ ਇੰਟਰਨੈਟ ਸੇਵਾ ਬੰਦ ਕਰ ਦਿੱਤੀ ਗਈ ਹੈ। ਤੇ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv ਤੇ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਫਿਰ ਤਾਂ ਅੱਤਿਆਚਾਰ ਤੇ ਅੱਤਿਆਚਾਰ ਦੇਖੋ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਜਿਹੜਾ ਕਿਸਾਨਾਂ ਦਾ ਮੁੱਦਾ ਦੇਖ ਲਓ ਕਾਫੀ ਦੇਰ ਤੋਂ ਚੱਲ ਰਿਹਾ ਹੈ। ਜਿਹੜਾ ਕਿਸਾਨੀ ਸੰਘਰਸ਼ ਮੋਰਚਾ ਜਿਹਨੂੰ ਅਸੀਂ ਕਹਿ ਦਿੰਦੇ ਆ, ਇਹ ਟੂ ਜਿਹਨੂੰ ਨੰਬਰ ਦੋ ਤੇ ਕਹਿ ਦਿੰਦੇ ਆ ਚੱਲ ਰਿਹਾ, ਇੱਕ ਪਹਿਲਾਂ ਹੋਇਆ ਸੀਗਾ ਤੇ ਇੱਕ ਦੂਜਾ।
ਹਾਂਜੀ।
ਦੇਖੋ ਸਰਕਾਰ ਜਿਹਨੂੰ ਕਹਿੰਦੇ ਨਾ ਜਸ ਤੋਂ ਤਸ ਨਹੀਂ ਹੈ, ਸਰਕਾਰ ਉੱਥੀ ਦੀ ਉੱਥੀ ਆਪਣੀ ਉਹੀ ਅੜੀਲ ਰਵੱਈਏ ਤੇ ਖੜੀ ਹੈ। ਸੋਢੀ ਸਾਹਿਬ, ਇੱਕ ਸਮਝ ਨਹੀਂ ਜੀ ਆਉਂਦੀ ਵੀ ਇੱਕ ਪਾਸੇ ਤਾਂ ਕੋਰਟ ਦੇ ਫਰਮਾਨ ਸਰਕਾਰਾਂ ਦੀ ਇੱਕ ਕਿਤੇ ਨਾ ਕਿਤੇ ਆਗਿਆ ਜਾਂ ਜਿਹਨੂੰ ਆਪਾਂ ਕਾਲ ਕਹਿ ਦਿੰਦੇ ਆ ਵੀ ਇੱਕ ਸੌ ਇੱਕ ਕਿਸਾਨ ਜਿਹੜਾ ਉਹ ਦਿੱਲੀ ਆ ਕੇ ਬੈਠ ਕੇ ਟੇਬਲ ਟਾਕ ਕਰ ਸਕਦਾ, ਜਿਹਦੇ ਵਿੱਚ ਕਿਸਾਨ ਵੀ ਕਿਤੇ ਨਾ ਕਿਤੇ ਰਾਜੀ ਹੋਇਆ ਵੀ ਕੋਈ ਗੱਲ ਨਹੀਂ।
ਹਾਂਜੀ।
ਅਸੀਂ ਵੀ ਇਸ ਚੀਜ਼ ਨੂੰ ਕਹਿੰਦੇ ਸੀਗੇ ਵੀ ਅਗਰ ਦੋ ਚਾਰ ਬੰਦੇ ਦਸ ਬੰਦੇ ਜਾ ਕੇ ਗੱਲ ਕਰ ਲੈਣ ਤਾਂ ਰੌਲਾ ਰੱਪਾ ਨਾ ਪਵੇ, ਸਾਡਾ ਮਤਲਬ ਇਹ ਹੈ ਵੀ ਸਾਡਾ ਮਸਲਾ ਹੱਲ ਹੋ ਜਾਵੇ। ਜਿਹੜਾ ਤਿੰਨ ਕਾਲੇ ਕਾਨੂੰਨ ਜਿਹੜੇ ਮੋਦੀ ਸਰਕਾਰ ਲੈ ਕੇ ਆਈ ਹੈ ਉਹਨੂੰ ਕਿਤੇ ਨਾ ਕਿਤੇ ਰੱਦ ਕਰਾਉਣ ਦੀ ਜਿਹੜੀ ਇਹ ਗੱਲ ਹੋਈ ਸੀ ਹਮੇਸ਼ਾ ਹੀ ਕਰ ਰਹੇ ਹਾਂ।
ਜੀ
ਅੱਜ ਦੀ ਅਗਰ ਤੁਸੀਂ ਤਾਜ਼ਾ ਸਥਿਤੀ ਦੇਖੋ, ਜਿਸ ਟਾਈਮ ਇੱਕ ਸੌ ਇੱਕ ਕਿਸਾਨਾਂ ਨੇ ਦਿੱਲੀ ਵੱਲ ਵਧਣਾ ਸੀਗਾ, ਉਸ ਤੋਂ ਬਾਅਦ ਜਿਹੜਾ ਜਵਾਬੀ ਹਮਲਾ ਕੀਤਾ ਗਿਆ, ਕਿਸਾਨਾਂ ਤੇ ਹਮਲਾ ਕੀਤਾ ਗਿਆ, ਸਾਡੇ ਉਹਨਾਂ ਅਰਮਾਨਾਂ ਤੇ ਹਮਲਾ ਕੀਤਾ ਗਿਆ।
ਜੀ ਜੀ ਜੀ
ਹਮਲਾ ਵੀ ਦੇਖੋ ਕਿ ਆਪਣਾ ਸੌਰੀ ਸੋਢੀ ਸਾਹਿਬ, ਇੱਕ ਪਾਸੇ ਤਾਂ ਅਸੀਂ ਪ੍ਰਦੂਸ਼ਣ ਨਾ ਫੈਲਾਉਣ ਦੀ ਗੱਲ ਕਰਦੇ ਹਾਂ, ਕਿੱਥੇ ਚਲੇ ਜਾਂਦਾ ਪ੍ਰਦੂਸ਼ਣ ਬੋਰਡ ਜਦੋਂ ਹੰਝੂ ਗੈਸ ਦੇ ਗੋਲੇ ਛੱਡੇ ਜਾਂਦੇ ਆ, ਕਿਤੇ ਨਾ ਕਿਤੇ ਜਿਹੜੀਆਂ ਗਿਲਟ ਦੀਆਂ ਗੋਲੀਆਂ ਜਿਹਨੂੰ ਆਪਾਂ ਨਕਲੀ ਸ਼ਰਲੇ ਕਹਿ ਦਿੰਦੇ ਆ ਉਹ ਮਾਰੇ ਜਾਂਦੇ ਆ।
ਜੀ ਜੀ ਜੀ
ਦੇਖੋ ਕਿਤੇ ਨਾ ਕਿਤੇ ਇੰਨਾ ਅੱਤਿਆਚਾਰ ਸਰਕਾਰ ਕਰਦੀ ਆ ਰਹੀ ਹੈ। ਇਹ ਬੀਜੇਪੀ ਸਰਕਾਰ ਦਾ ਜਿਹੜਾ ਅੱਤਿਆਚਾਰ ਹੈ ਦਿਨ ਪਰ ਦਿਨ ਵੱਧਦਾ ਜਿਹੜਾ ਕਿਤੇ ਨਾ ਕਿਤੇ ਜਾ ਰਿਹਾ, ਖਾਸ ਕਰਕੇ ਪੰਜਾਬ ਦੇ ਉੱਤੇ ਇੰਨਾ ਭਾਰੂ ਪੈ ਰਿਹਾ, ਇੰਨਾ ਭਾਰੂ ਪੈ ਰਿਹਾ ਵੀ ਕਿਤੇ ਨਾ ਕਿਤੇ ਮੋਦੀ ਸਾਹਿਬ ਦੀ ਸੋਚ ਹਮੇਸ਼ਾ ਹੀ ਪੰਜਾਬ ਦੇ ਰਵੱਈਏ ਨਾਲ ਹਮੇਸ਼ਾ ਹੀ ਜਿਹਨੂੰ ਕਹਿ ਦਿੰਦੇ ਆ ਵੀ ਆਪਾਂ ਮਤਰੇਈ ਮਾਂ ਵਾਲਾ ਜਿਹੜਾ ਸਲੂਕਾ ਸਲੂਕ ਕਰਦੀ ਆ ਰਹੀ ਹੈ। ਜੇ ਅੱਜ ਦਿਨ ਦੀ ਵੀ ਆਪਾਂ ਗੱਲ ਕਰੀਏ ਸੋਢੀ ਸਾਹਿਬ, ਉੱਥੇ ਜੇ ਹੁਣ ਦਾ ਤੁਸੀਂ ਮਾਹੌਲ ਦੇਖੋ, ਜਿਵੇਂ ਕਹਿ ਦਿੰਦੇ ਆ ਵੀ ਛਾਉਣੀ ਬਣਿਆ ਵਾ ਹੁੰਦਾ, ਧੂੰਆਂ ਹੀ ਧੂੰਆਂ, ਕਿਤੇ ਨਾ ਕਿਤੇ ਅਹ ਕਿਸੇ ਦੇ ਸੱਟ ਵੱਜ ਰਹੀ ਹੈ, ਕਿਤੇ ਪੇਟ ਵੱਜ ਰਹੀ ਹੈ, ਇੱਕ ਕਿਸਾਨ ਭਰਾ ਦੇ ਅੱਖ ਦੇ ਵਿੱਚ ਛਰਰਾ ਲੱਗਿਆ, ਕਿਤੇ ਨਾ ਕਿਤੇ ਉਹ ਜ਼ਖਮੀ ਹੈ। ਫਿਰ ਦੂਜੇ ਪਾਸੇ ਡੱਲੇਵਾਲ ਸਾਹਿਬ ਕਿਤੇ ਨਾ ਕਿਤੇ ਉਹਨਾਂ ਨੂੰ ਮਤਲਬ ਇੱਕ ਜਿਹਨੂੰ ਕਹਿ ਦਿੰਦੇ ਆ ਇੱਕ ਭਿਆਨਕ ਬਿਮਾਰੀ ਦੇ ਵਿੱਚ ਉਹਨਾਂ ਦੀ ਜਿਹੜੇ ਆਪਣੇ ਸਰੀਰ ਦੀ ਜਿਹੜੀ ਐਂਟਰੀ ਹੋ ਚੁੱਕੀ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਬਿਮਾਰੀ ਨੇ ਜਕੜ ਲਿਆ, ਕਿਉਂਕਿ ਕੁਛ ਨਾ ਖਾਣਾ ਨਾ ਪੀਣਾ, ਚਾਹੇ ਡੱਲੇਵਾਲ ਸਾਹਿਬ ਚਾਹੇ ਜਥੇਬੰਦੀਆਂ ਗਲਤ ਹੈ ਚਾਹੇ ਠੀਕ ਹੈ, ਸਾਡਾ ਉਹ ਤੇ ਕੁਐਸਚਨ ਨਹੀਂ ਹੈਗਾ, ਲੇਕਿਨ ਜਿਹੜਾ ਬੰਦਾ ਕਿਤੇ ਹੱਕ ਸੱਚ ਦੀ ਗੱਲ ਕਰਦਾ, ਉਹ ਚਾਹੇ ਸਾਡਾ ਅਸੀਂ ਮਨ ਤੋਂ ਕਿਸੇ ਨੂੰ ਦੁਸ਼ਮਣ ਮੰਨਦੇ ਹੋਈਏ, ਉਹ ਵੀ ਸਾਡੇ ਹੱਕ ਸੱਚ ਦੀ ਗੱਲ ਕਰਦਾ, ਅਸੀਂ ਫਿਰ ਵੀ ਉਹਦੀ ਵੀ ਅਸੀਂ ਸਪੋਰਟ ਕਰਦੇ ਆ ਜੀ।
ਜੀ ਜੀ
ਖਾਸ ਕਰਕੇ ਮੀਡੀਆ ਨੂੰ ਪਰੇਸ਼ਾਨ ਕੀਤਾ ਜਾਂਦਾ, ਮੀਡੀਆ ਨੂੰ ਇਸ ਕਰਕੇ ਪਰੇਸ਼ਾਨ ਕੀਤਾ ਜਾਂਦਾ ਤਾਂ ਜੋ ਉੱਥੇ ਦੀ ਖਬਰ ਲੋਕਾਂ ਤੱਕ ਨਾ ਪਹੁੰਚ ਸਕੇ, ਦੇਸ਼ ਵਿਦੇਸ਼ਾਂ ਤੱਕ ਨਾ ਪਹੁੰਚ ਸਕੇ।
ਹੁਣ ਖਬਰ ਗੱਲ ਕਰਨ ਵਾਸਤੇ ਮੈਂ ਦਸ ਕਿਲੋਮੀਟਰ ਸ਼ੰਭੂ ਬੈਰੀਅਰ ਤੋਂ ਸਾਈਡ ਤੇ ਆਇਆ।
ਜੀ
ਇੱਕ ਤਾਂ ਉੱਥੇ ਕਿਤੇ ਨਾ ਕਿਤੇ ਧੂਆਂ ਧਾਰ ਜਾਂ ਜਿਹਨੂੰ ਕਹਿ ਦਿੰਦੇ ਆ ਹਫੜਾ ਦਫੜੀ ਮਚਣ ਦਾ ਕਿ ਕਿਤੇ ਜਿਹੜੀ ਪ੍ਰਸਥਿਤੀ ਬਣ ਜਾਂਦੀ ਹੈ। ਦੂਜਾ ਨੈੱਟ ਸੇਵਾਵਾਂ ਬੰਦ ਕਰ ਦਿੰਦੇ ਆ। ਦੇਖੋ ਐਡੇ ਐਡੇ ਕ੍ਰਾਈਮ ਹੁੰਦੇ ਆ, ਨਸ਼ਾ ਤੁਹਾਤੇ ਬੰਦ ਨਹੀਂ ਹੋ ਰਿਹਾ, ਚੋਰਾਂ ਚਾਪੀ ਤੁਹਾਤੇ ਬੰਦ ਨਹੀਂ ਹੋ ਰਹੀ, ਭ੍ਰਿਸ਼ਟਾਚਾਰੀ ਤੁਹਾਤੇ ਬੰਦ ਨਹੀਂ ਹੋ ਰਹੀ।
ਜੀ
ਦੂਜੇ ਪਾਸੇ ਤੁਸੀਂ ਕਿਸਾਨਾਂ ਉੱਤੇ ਅੱਤਿਆਚਾਰ ਕਰਦੇ ਆ। ਮੈਂ ਪਹਿਲਾਂ ਵੀ ਬਹੁਤ ਵਾਰ ਗੱਲ ਕੀਤੀ ਆ।
ਜੀ ਜੀ
ਦੇਖੋ ਮੀਡੀਆ ਜਿਹੜਾ ਕਿਤੇ ਨਾ ਕਿਤੇ ਹਮੇਸ਼ਾ ਸੱਚਾਈ ਦੀ ਗੱਲ ਕਰਦਾ, ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ ਸੋਢੀ ਸਾਹਿਬ, ਇਹ ਆਮ ਪਬਲਿਕ ਦਾ ਮੁੱਦਾ।
ਜੀ।
ਜਿਹੜੇ ਮੁੱਦਿਆਂ ਪਿੱਛੇ ਕਿਸਾਨ ਲੜਾਈ ਲੜ ਰਿਹਾ, ਚਲੋ ਕੁਝ ਜਥੇਬੰਦੀਆਂ ਲਾਲਚ ਵਾਸਤੇ ਹੁੰਦੀਆਂ, ਕੁਝ ਲੋਕ ਲਾਲਚ ਵਾਸਤੇ ਹੁੰਦੇ ਆ, ਲੇਕਿਨ ਜਿਹੜੇ ਇਹ ਮੁੱਦੇ ਆ ਇਹ ਲਾਲਚ ਦੇ ਪ੍ਰਤੀ ਨਹੀਂ ਹੈਗੇ। ਤਿੰਨ ਕਾਲੇ ਕਾਨੂੰਨ ਜਿਹੜੇ ਕਿਤੇ ਨਾ ਕਿਤੇ ਰੱਦ ਕਰਾਉਣੇ ਆ, ਇਹ ਸਾਰੇ ਲੋਕਾਂ ਦਾ ਜਿਹੜਾ ਕਿਤੇ ਨਾ ਕਿਤੇ ਭਾਰ ਘਟਾਉਣ ਦੀ ਗੱਲ ਆ। ਅਗਰ ਨਹੀਂ ਰੱਦ ਹੁੰਦੇ ਤਾਂ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੀ ਮਹਿੰਗਾਈ ਦੀ ਮਾਰ ਆ ਜਿਹੜੀ ਕਿਤੇ ਨਾ ਕਿਤੇ ਦਿਨ ਪਰ ਦਿਨ ਵਧਣੀ ਹੈ।
ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਵੱਡੀ ਅਪਡੇਟ ਦੇਣਾ ਜੋ ਕਿ ਮੇਰੇ ਕੋਲ ਹੁਣੇ ਹੁਣੇ ਆਈ ਹੈ ਕਿ ਇਸੇ ਜਿਹੜੀ ਅੱਜ ਘਟਨਾਕ੍ਰਮ ਬੀਤਿਆ, ਤੁਸੀਂ ਤਾਂ ਬਾਹਰ ਸਾਨੂੰ ਅਪਡੇਟ ਨਾ ਆਇਓ, ਸੋਲਾਂ ਤਰੀਕ ਨੂੰ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ ਤੇ ਅਠਾਰਾਂ ਆਉਣ ਵਾਲੀ ਤਰੀਕ ਨੂੰ, ਯਾਨੀ ਕਿ ਨਵਾਂ ਸਾਲ ਵੀ ਇੱਦਾਂ ਹੀ ਚੱਲੇਗਾ, ਅਠਾਰਾਂ ਤਰੀਕ ਨੂੰ ਜਿਹੜੇ ਨੌਜਵਾਨ ਜਥੇਬੰਦੀਆਂ ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਪੂਰਾ ਪੰਜਾਬ ਦਾ ਚੱਕਾ ਜਾਮ ਕਰਾਂਗੇ, ਕਿਉਂਕਿ ਸਰਕਾਰ ਕਿਸਾਨਾਂ ਨਾਲ ਹਰ ਵਾਰ ਧੋਖਾਧੜੀ ਕਰ ਰਹੀ ਹੈ। ਮੰਨਦੇ ਹੋ?
ਹਾਂ ਦੇਖੋ ਸੋਢੀ ਸਾਹਿਬ, ਬਿਲਕੁਲ ਦੇਖੋ ਕਿਸਾਨਾਂ ਨੇ ਜਾਂ ਜਿਹੜੇ ਉਹਨਾਂ ਦੇ ਸਪੋਰਟਰ ਆ ਜਾਂ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਆ, ਉਹਨਾਂ ਨੇ ਚੱਕਾ ਜਾਮ ਵੀ ਕਰਨਾ, ਉਹਨਾਂ ਨੇ ਕਿਤੇ ਨਾ ਕਿਤੇ ਧਰਨੇ ਵੀ ਲਾਉਣੇ ਆ। ਦੂਜੇ ਪਾਸੇ ਅਸੀਂ ਗੱਲ ਹਮੇਸ਼ਾ ਹੀ ਕਰਦੇ ਹੁੰਦੇ ਆ, ਇੱਕ ਮਤਲਬ ਦੋ ਪੱਖ ਜਿਹੜੇ ਕਿਤੇ ਨਾ ਕਿਤੇ ਦੋਨਾਂ ਪਾਸਾਂ ਦੇ ਪੱਖ ਰੱਖਣੇ ਹੁੰਦੇ ਆ, ਮੀਡੀਆ ਦਾ ਇੱਕ ਫਰਜ਼ ਹੁੰਦਾ। ਅਸੀਂ ਹਮੇਸ਼ਾ ਹੀ ਇਹ ਗੱਲ ਕਰਦੇ ਹੁੰਦੇ ਆ ਵੀ ਦੇਖੋ ਧਰਨਾ ਲਾਓ, ਚਾਹੇ ਚੱਕਾ ਜਾਮ ਕਰੋ, ਚਾਹੇ ਟਰੈਕਟਰ ਮਾਰਚ ਕੱਢੋ, ਕੁਝ ਵੀ ਕਰੋ, ਲੇਕਿਨ ਆਮ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ। ਕੋਈ ਮਰੀਜ਼ ਕੋਈ ਐਂਬੂਲੈਂਸ ਤੇ ਜਾ ਰਿਹਾ, ਕਿਸੇ ਬੱਚੇ ਨੇ ਪੜ੍ਹਨ ਜਾਣਾ, ਕੋਈ ਜੌਬ ਤੇ ਜਾ ਰਿਹਾ, ਕੋਈ ਇੰਟਰਵਿਊ ਤੇ ਜਾ ਰਿਹਾ, ਕੋਈ ਦਿਹਾੜੀ ਕਰਨ ਜਾ ਰਿਹਾ, ਉਹਨਾਂ ਲੋਕਾਂ ਦੀ ਮਾਰ ਨਾ ਪਵੇ।
ਜੀ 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 ਜੀ
ਇਸ ਹਿਸਾਬ ਨਾਲ ਤੁਸੀਂ ਜਿਹੜਾ ਕਿਤੇ ਨਾ ਕਿਤੇ ਜਾਮ ਲਾਓ ਜਾਂ ਸਰਕਾਰ ਦੀ ਨਸ ਦਬਾਉਣ ਦੀ ਕੋਸ਼ਿਸ਼ ਕਰੋ ਵੀ ਜਿਹੜੇ ਕਿਤੇ ਨਾ ਕਿਤੇ ਉਹਨਾਂ ਦੇ ਸਰਕਾਰੀ ਦਫ਼ਤਰ ਘੇਰੇ ਜਾਣ ਜਾਂ ਕਿਤੇ ਨਾ ਕਿਤੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਵੇ, ਤਾਂ ਜੋ ਕਿਤੇ ਨਾ ਕਿਤੇ ਸਾਡਾ ਮਸਲਾ ਹੱਲ ਹੋ ਸਕੇ।
ਨਹੀਂ ਸ਼ਰਮਾ ਜੀ, ਫਿਰ ਪਰੇਸ਼ਾਨ ਤਾਂ ਲੋਕ ਕਰਨਗੇ ਨਾ। ਦੇਖੋ, ਇੱਕ ਪਾਸੇ ਤਾਂ ਤੁਸੀਂ ਅੱਜ ਸਵੇਰੇ ਕਹਿ ਰਹੇ ਹੋ ਵੀ ਇੱਕ ਸੌ ਇੱਕ ਬੰਦਾ ਜਿਹੜਾ ਪੈਦਲ ਕੂਚ ਕਰ ਸਕਦਾ ਹੈ, ਜਦੋਂ ਕੂਚ ਕਰ ਰਹੇ ਹੁੰਦੇ ਆ ਤਾਂ ਤੁਸੀਂ ਉਸ ਤੇ ਹਮਲਾ ਕਰਾ ਦਿੰਦੇ ਹੋ, ਜਾਂ ਤਾਂ ਉਹਨਾਂ ਨੂੰ ਕਹੋ ਨਾ ਤੁਸੀਂ ਜਾਣਾ, ਜੇ ਤੁਸੀਂ ਭੇਜ ਰਹੇ ਹੋ ਫਿਰ ਤੁਸੀਂ ਅਟੈਕ ਕਰ ਰਹੇ ਹੋ, ਤੁਸੀਂ ਫਿਰ ਸਿੱਧਾ ਸਿੱਧਾ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਨੂੰ ਕਹਿ ਲਓ, ਲੋਕਾਂ ਨੂੰ ਯਾਨੀ ਕਿ ਅੱਤਵਾਦੀ ਕਹਿ ਕੇ ਮਾਰਨਾ ਚਾਹੁੰਦੇ ਹੋ।
ਨਹੀਂ ਸੋਢੀ ਸਾਹਿਬ, ਬਿਲਕੁਲ ਤੁਹਾਡੀ ਗੱਲ ਬਿਲਕੁਲ ਕਰੈਕਟ ਹੈ। ਦੇਖੋ ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਆਮ ਪਬਲਿਕ ਉਸ ਚੀਜ਼ ਦਾ ਖਾਮਿਆਜਾ ਨਾ ਭੁਗਤੇ, ਖਾਮਿਆਜਾ ਉਹ ਲੋਕ ਭੁਗਤਣ ਜਿਹੜੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਰੱਦ ਨਹੀਂ ਕਰਨਾ ਚਾਹੁੰਦੇ ਜਾਂ ਕਿਤੇ ਨਾ ਕਿਤੇ ਸਰਕਾਰਾਂ ਦੀ ਨਜਾਇਜ਼ ਸਪੋਰਟ ਕਰਦੇ ਆ, ਜਾਂ ਜਿਹੜੇ ਡਿਪਾਰਟਮੈਂਟ ਜਿਹੜੇ ਅਦਾਰਿਆਂ ਨੇ ਉਹ ਕਿਤੇ ਨਾ ਕਿਤੇ ਮਸਲਾ ਹੱਲ ਕਰਨਾ ਹੈ, ਉਹਨਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ, ਆਮ ਪਬਲਿਕ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਜੀ।
ਸਾਡਾ ਇਹ ਮਤਲਬ ਕਿਤੇ ਨਾ ਕਿਤੇ ਤਰਕ ਹੈ ਜੀ।
ਹਾਂ ਸ਼ਰਮਾ ਜੀ, ਦੇਖੋ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ ਕਿ ਅੱਜ ਸਵੇਰੇ ਮੈਂ ਇੱਕ ਨਿੱਜੀ ਚੈਨਲ ਦੇ ਉੱਪਰ ਦੇਖ ਰਿਹਾ ਸੀ ਤਾਂ ਜਗਜੀਤ ਸਿੰਘ ਡੱਲੇਵਾਲ ਜੋ ਕਿ ਉੱਨੀ ਦਿਨਾਂ ਤੋਂ ਬਹੁਤ ਜ਼ਿਆਦਾ ਬਿਮਾਰ ਨੇ, ਕੁਝ ਖਾਧਾ ਪੀਤਾ ਨਹੀਂ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਦੇ ਬਾਰੇ ਕੁਝ ਵੀ ਨਹੀਂ ਕਹਿ ਸਕਦੇ, ਉਹਨਾਂ ਦੀ ਹਾਲਤ ਇੰਨੀ ਨਾਜ਼ੁਕ ਬਣੀ ਹੋਈ ਹੈ। ਤੇ ਉਹਨਾਂ ਦੀ ਭੈਣ ਅੱਜ ਰੋ ਰਹੀ ਸੀ ਨਹੀਂ ਜਾਂਦੇ ਕਿ ਮੈਨੂੰ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ, ਬਹੁਤ ਜ਼ਿਆਦਾ ਪਰੇਸ਼ਾਨ ਸੀ ਆਪਣੇ ਭਰਾ ਲਈ। ਦੱਸੋ ਉਹਨਾਂ ਦਾ ਕੀ ਕਸੂਰ ਹੈ ਪਰਿਵਾਰਾਂ ਦਾ?
ਬਿਲਕੁਲ, ਜਿੱਦਾਂ ਮੈਂ ਸ਼ੁਰੂ ਦੇ ਵਿੱਚ ਕਿਹਾ ਵੀ ਉਹ ਬਿਮਾਰੀ ਆ ਜਿਹੜੀ ਸਰੀਰ ਆ ਉਹਨਾਂ ਦਾ ਬਿਮਾਰੀ 'ਚ ਐਂਟਰੀ ਕਰ ਚੁੱਕਾ। ਦੇਖੋ ਉਹਨਾਂ ਦੇ ਲੀਵਰ 'ਚ ਪ੍ਰੋਬਲਮ ਆ ਗਈ। ਸੋਢੀ ਸਾਹਿਬ, ਕੋਈ ਬੰਦਾ ਖਾਣਾ ਪੀਣਾ ਛੱਡ ਦਿੰਦਾ, ਕੋਈ ਬੰਦਾ ਸੌਣਾ ਪੈਣਾ ਛੱਡ ਦਿੰਦਾ, ਮਤਲਬ ਆਪਣੀ ਜਿਹੜੀ ਇੱਕ ਰੂਟੀਨ ਦਾ ਰੋਜ਼ ਸਾਡਾ ਖਾਣ ਪੀਣ ਦਾ ਕੰਮ ਹੁੰਦਾ ਜਾਂ ਸਾਡਾ ਘੁੰਮਣ ਫਿਰਨ ਦਾ ਕੰਮ ਹੁੰਦਾ, ਸਾਡੀ ਬਾਡੀ ਨੇ ਕਿਤੇ ਨਾ ਕਿਤੇ ਥੱਕ ਕੇ ਆਰਾਮ ਕਰਨਾ ਹੁੰਦਾ ਹੈ। ਇੱਕਦਮ ਬੰਦਾ ਬੈਠ ਜਾਣਾ ਜਾਂ ਕੁਛ ਨਾ ਕਰਨਾ, ਉਹਦੇ ਨਾਲ ਕਿਤੇ ਨਾ ਕਿਤੇ ਸਾਡਾ ਸਰੀਰ ਆ ਜਿਹੜਾ ਕਿਤੇ ਨਾ ਕਿਤੇ ਬਿਮਾਰੀਆਂ ਦੇ ਰਸਤੇ ਤੇ ਚਲੇ ਜਾਂਦਾ। ਇਸੇ ਕਰਕੇ ਅਸੀਂ ਪਹਿਲਾਂ ਤੋਂ ਹੀ ਕਹਿੰਦੇ ਆ ਰਹੇ ਹਾਂ ਵੀ ਦੇਖੋ ਕਿਸੇ ਨੂੰ ਭੁੱਖ ਹੜਤਾਲ ਤੇ, ਕਿਸੇ ਨੂੰ ਮਰਨ ਵਰਤ ਤੇ ਬੈਠਣ ਤੇ ਸਰਕਾਰਾਂ ਮਨਜ਼ੂਰ ਨਾ ਕਰਨ, ਮਜਬੂਰ ਨਾ ਕਰਨ, ਕਿਤੇ ਨਾ ਕਿਤੇ ਮਸਲੇ ਹੱਲ ਕੀਤੇ ਜਾਣ। ਕੋਈ ਵੀ ਭਰਾ ਸਾਡਾ ਕਿਸੇ ਵੀ ਕਿਸਮ ਦਾ ਧਰਨਾ ਲਾਉਂਦਾ, ਉਹ ਆਪਣੀ ਸਿਹਤ ਦਾ ਧਿਆਨ ਰੱਖ ਕੇ ਧਰਨਾ ਲਾਵੇ ਜੀ। ਸਰਕਾਰਾਂ ਦੀ ਕੰਨ ਤੇ ਜੂੰ ਨਹੀਂ ਸਰਕਦੀ, ਜੂੰ ਨਹੀਂ ਸਰਕਦੀ, ਇਹ ਕਿਤੇ ਨਾ ਕਿਤੇ ਸਭ ਤੋਂ ਵੱਡਾ ਸਵਾਲ ਜਿਹੜਾ ਬਣਿਆ ਹੋਇਆ।
ਨਹੀਂ ਤੇ ਜਿਹੜੇ ਹੁਣ ਸ਼ਰਮਾ ਜੀ ਦੇਖੋ ਦਸ ਬੰਦੇ ਉੱਥੇ ਫੱਟੜ ਹੋਏ ਆ ਨਾ, ਤੁਸੀਂ ਜਿਵੇਂ ਦੱਸਿਆ ਸਾਡੇ ਕੋਲ ਵੀਡੀਓ ਵੀ ਆਈ ਤੁਹਾਡੀ ਸਵੇਰੇ, ਤੇ ਜਿਹੜੇ ਇੱਕ ਬੰਦੇ ਦੇ ਨਾ ਪਲਾਸਟਿਕ ਦੀ ਗੋਲੀ ਲੱਗੀ ਹੈ, ਸੌਰੀ ਮਾਫੀ ਚਾਹੁੰਦਾ, ਰਬੜ ਦੀ ਗੋਲੀ ਲੱਗੀ ਹੈ, ਉਹ ਗੋ ਜਿਹੜੀ ਗੋਲੀ ਲੱਗੀ ਹੈ ਇੱਕ ਤਰ੍ਹਾਂ ਉਹ ਅੱਧ ਮਰਿਆ ਵਿਅਕਤੀ ਹੋ ਗਿਆ। ਕੀ ਤੁਹਾਨੂੰ ਲੱਗਦਾ ਨਹੀਂ ਕਿ ਪਹਿਲਾਂ ਖਨੌਰੀ ਵੀ ਇੱਕ ਨੌਜਵਾਨ ਦੀ ਮੌਤ ਹੋਈ, ਉਸ ਤੋਂ ਪਹਿਲਾਂ ਕਈ ਧੀਆਂ ਭੈਣਾਂ, ਕਈ ਕਿਸਾਨ ਆਗੂ ਦਿੱਲੀ 'ਚ ਵੀ ਸ਼ਹੀਦ ਹੋਏ, ਤੇ ਇਹ ਪੰਜਾਬ ਦਾ ਮਾਹੌਲ ਫਿਰ ਉਸ ਤਰ੍ਹਾਂ ਦੁਬਾਰਾ ਕ੍ਰੀਏਟ ਕਰ ਰਹੀ ਹੈ ਸਰਕਾਰ?
ਦੇਖੋ ਸੋਢੀ ਸਾਹਿਬ, ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਵੀ ਜਿਹੜਾ ਕਿਸਾਨੀ ਸੰਘਰਸ਼ ਮੋਰਚਾ ਜਿਹਨੂੰ ਕਹਿ ਦਿੰਦੇ ਵੀ ਦੂਜਾ ਟੂ ਚੱਲ ਪਿਆ, ਜੇ ਆਪਾਂ ਦੋਨਾਂ ਦੀ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਸ਼ਹਾਦਤ ਦੀ ਗੱਲ ਕਰ ਲਈਏ, ਉਹ ਅੱਠ ਸੌ ਦਾ ਅੰਕੜਾ ਕਿਤੇ ਨਾ ਕਿਤੇ ਕ੍ਰਾਸ ਕਰ ਚੁੱਕੇ ਆ।
ਜੀ
ਕਿਤੇ ਨਾ ਕਿਤੇ ਇੰਨੀਆਂ ਮੌਤਾਂ ਹੋ ਜਾਣੀਆਂ, ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ ਵੀ ਜੇ ਕੋਈ ਢਿੱਡ ਤੋਂ ਜੰਮਿਆ ਹੋਇਆ ਸਾਡਾ ਧੀ ਪੁੱਤ, ਸਾਡਾ ਬਜ਼ੁਰਗ ਕਿਤੇ ਨਾ ਕਿਤੇ ਕਿਸੇ ਮਸਲੇ ਨੂੰ ਲੈ ਕੇ ਆਪਣੀ ਜਾਨ ਦਿੰਦਾ ਤਾਂ ਉਹਦੇ ਤੇ ਕਿਤੇ ਨਾ ਕਿਤੇ ਵਿਰਾਮ ਚਿੰਨ੍ਹ ਲੱਗਣਾ ਚਾਹੀਦਾ। ਇਹ ਚੀਜ਼ਾਂ ਨਹੀਂ ਹੋਣ ਦੇਣੀਆਂ ਚਾਹੀਦੀਆਂ। ਅਗਰ ਐਦਾਂ ਕੁਝ ਹੁੰਦਾ ਤਾਂ ਸਰਕਾਰਾਂ ਦੀ ਮਾੜੀ ਕਾਰਜਕਾਰੀ, ਢਿੱਲੀ ਕਾਰਜਕਾਰੀ ਹਮੇਸ਼ਾ ਹੀ ਸਾਡੇ ਸਾਹਮਣੇ ਰਹਿੰਦੀ ਆ। ਉਹੀ ਗੱਲ ਹੋ ਜਾਂਦੀ ਵੀ ਵੋਟਰ ਨੇ ਵੋਟ ਪਾ ਕੇ ਆਪਣਾ ਫਰਜ਼ ਅਦਾ ਕਰਨਾ ਹੁੰਦਾ, ਸਰਕਾਰਾਂ ਉਹ ਨਹੀਂ ਆ ਕੇ ਜ਼ੁਲਮ ਕਰਕੇ ਚਲੇ ਜਾਂਦੀਆਂ, ਵੋਟਰ ਕੋਲ ਕੋਈ ਤੋੜ ਨਹੀਂ ਜੀ ਹੁੰਦਾ।
ਸ਼ਰਮਾ ਜੀ, ਸ਼ਰਮਾ ਜੀ ਇੱਕ ਨਾ ਮੇਰੇ ਕੋਲ ਆਖਰੀ ਸਵਾਲ ਆਇਆ WhatsApp ਤੇ, ਮੈਂ ਦੇਖੋ ਵੀਡੀਓ ਵੀ ਦੇਖੀ ਸੀ ਕੱਲ ਪਰਸੋਂ ਵਾਇਰਲ ਹੋ ਰਹੀ ਸੀ। ਇੱਕ ਹਿੰਦੂ ਪਰਿਵਾਰ ਦਾ ਵਿਅਕਤੀ, ਉਹ ਕਹਿੰਦਾ ਮੈਂ ਕਿਸਾਨ ਨਹੀਂ ਆ, ਮੈਂ ਬਿਜ਼ਨਸਮੈਨ ਆ। ਉਹ ਕਹਿੰਦਾ ਵੀ ਸਰਕਾਰ ਇਹਨਾਂ ਦੇ ਤਾਂ ਮੰਨੇਗੀ, ਇਹ ਕਹਿੰਦਾ ਵੀ ਜਿਹੜੇ ਕਿਸਾਨ ਨੇ, ਕਹਿੰਦਾ ਦਿੱਲੀ ਵੱਲ ਨਹੀਂ, ਕਹਿੰਦਾ ਇਹ ਸਿੱਧਾ ਸ਼੍ਰੀ ਹਰਿਮੰਦਰ ਸਾਹਿਬ ਵੱਲ ਕੂਚ ਕਰਨ, ਉੱਥੋਂ ਮੱਥਾ ਟੇਕ ਕੇ ਆਣ, ਕਹਿੰਦਾ ਫਿਰ ਇਹ ਹੈ ਜੀ ਫੌਜ ਬਣ ਜਾਏਗੀ, ਇਹਨੂੰ ਕੋਈ ਰੋਕ ਸਕਦਾ। ਕੀ ਅਜਿਹਾ ਵੀ ਕੁਝ ਸੁਣਨ ਦੇਖਣ ਚ ਆਇਆ ਤੁਹਾਨੂੰ?
ਦੇਖੋ ਸੋਢੀ ਸਾਹਿਬ, ਬਿਲਕੁਲ ਐਸੀ ਸਪੋਰਟਰ ਆ ਮੈਂ ਖੁਦ। ਦੇਖੋ ਹਿੰਦੂ ਧਰਮ ਦੇ ਨਾਲ ਬਿਲੋਂਗ ਕਰਦਾ, ਮੇਰੇ ਕੋਲ ਇੱਕ ਇੰਚ ਵੀ ਜ਼ਮੀਨ ਦਾ ਨਹੀਂ ਹੈ ਜਿਹਦੇ ਤੇ ਮੈਂ ਖੇਤੀ ਕਰ ਸਕਾਂ ਜੀ, ਲੇਕਿਨ ਫਿਰ ਵੀ ਅਸੀਂ ਉਸ ਚੀਜ਼ ਦੀ ਸਪੋਰਟ ਕਰਦੇ ਹਾਂ।
ਜੀ ਜੀ ਜੀ
ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਦੇਖੋ ਅਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ, ਇਕੱਲੇ ਕਿਸਾਨਾਂ ਦਾ ਮਸਲਾ ਨਹੀਂ, ਸਾਡੀ ਆਮ ਪਬਲਿਕ ਦਾ ਮਸਲਾ ਜੀ, ਸਾਰੀ ਪਬਲਿਕ ਦਾ ਮਸਲਾ ਹੈ।
ਜੀ
ਉਹਨੂੰ ਜੇ ਅਸੀਂ ਆਪਣਾ ਮਸਲਾ ਸਮਝ ਕੇ ਚੱਲੂਗੇ ਤਦ ਜਾ ਕੇ ਕਿਤੇ ਨਾ ਕਿਤੇ ਸਰਕਾਰਾਂ ਗੋਡਿਆਂ ਦੇ ਵੱਲ ਆਉਣਗੀਆਂ। ਸਰਕਾਰਾਂ ਨੂੰ ਪਤਾ ਵੀ ਇਹਨਾਂ ਦੀ ਕਿਸਾਨੀ ਜਿਹੜੇ ਕਿਤੇ ਨਾ ਕਿਤੇ ਜਥੇਬੰਦੀਆਂ ਬਣੀਆਂ ਹੋਈਆਂ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਏਕਾ ਨਹੀਂ, ਜਿੰਨੇ ਲੋਕ ਉੱਥੇ ਬੈਠੇ ਉਹਨਾਂ 'ਚ ਏਕਾ ਨਹੀਂ, ਜਿੰਨੇ ਲੋਕ ਭੀੜ 'ਚ ਆਉਂਦੇ ਉਹਨਾਂ 'ਚ ਏਕਾ ਨਹੀਂ ਹੈਗਾ। ਕਿਤੇ ਨਾ ਕਿਤੇ ਉਸ ਚੀਜ਼ ਦਾ ਹੀ ਸਰਕਾਰ ਫਾਇਦਾ ਲੈ ਰਹੀ ਹੈ। ਚੈਨਲ ਦੇ ਮਾਧਿਅਮ ਰਾਹੀਂ ਮੈਂ ਹਰ ਇੱਕ ਹਿੰਦੁਸਤਾਨੀ ਨੂੰ ਹੱਥ ਜੋੜ ਕੇ ਜਿਹੜੀ ਬੇਨਤੀ ਕਰਦਾ, ਆਪਣੀ ਅਪੀਲ ਵੀ ਕਰਦਾ ਚੈਨਲ ਦੇ ਮਾਧਿਅਮ ਰਾਹੀਂ ਵੀ ਇਹ ਆਪਣਾ ਮਸਲਾ ਸਮਝ ਕੇ ਕਿਸਾਨਾਂ ਦੀ ਸਪੋਰਟ ਕੀਤੀ ਜਾਵੇ, ਉਹ ਜਿਹੜੇ ਉੱਥੇ ਦੇ ਸਪੋਰਟਰ ਉਹਨਾਂ ਦੀ ਸਪੋਰਟ ਕੀਤੀ ਜਾਵੇ, ਤਾਂ ਜੋ ਤਿੰਨ ਕਾਲੇ ਕਾਨੂੰਨ ਰੱਦ ਹੋ ਸਕਣ, ਸਾਡੀ ਜਿਹੜੀ ਆਉਣ ਵਾਲੀ ਮਹਿੰਗਾਈ ਦੇ ਦਿਨ ਹੈ, ਮਹਿੰਗਾਈ ਦੀ ਮਾਰ ਪੈਣ ਵਾਲੀ ਉਹ ਨਾ ਪੈ ਸਕੇ ਜੀ।
ਜੀ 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 ਚਲੋ ਸ਼ਰਮਾ ਜੀ, ਤੁਹਾਡਾ ਜੇ ਤੁਸੀਂ ਸਾਨੂੰ ਅਪਡੇਟ ਦਿੱਤੀ ਉੱਥੇ ਸ਼ੰਭੂ ਬੈਰੀਅਰ ਤੋਂ ਹੈ ਨਾ, ਤੁਸੀਂ ਕਵਰ ਕਰ ਰਹੇ ਹੋ, ਤੁਸੀਂ ਵੀ ਆਪਣਾ ਥੋੜਾ ਧਿਆਨ ਰੱਖਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਅਪਡੇਟ ਲਈ ਮੈਂ ਤੁਹਾਡੇ ਕੋਲ ਜਲਦੀ ਆਵਾਂਗਾ।
ਧੰਨਵਾਦ ਜੀ ਸੋਢੀ ਸਾਹਿਬ, ਜ਼ਰੂਰ ਜੀ ਜ਼ਰੂਰ।
ਸੋ ਦੋਸਤੋ, ਇਹ ਸਾਡੇ ਪੱਤਰਕਾਰ ਸੀ ਸੰਜੀਵ ਸ਼ਰਮਾ ਜੀ, ਜੋ ਕਿ ਉੱਥੇ ਹੀ ਬੈਠੇ ਨੇ ਸ਼ੰਭੂ ਬਾਰਡਰ ਤੇ। ਅੱਜ ਸਵੇਰੇ ਇਹਨਾਂ ਨੇ ਸਾਨੂੰ ਵੀਡੀਓ ਭੇਜੀ ਸੀ, ਜੋ ਕਿ ਅਸੀਂ ਆਪਣੇ ਚੈਨਲ ਤੇ ਖਬਰ ਵੀ ਨਸ਼ਰ ਕਰ ਚੁੱਕੇ ਹਾਂ। ਤੇ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਸਰਕਾਰ ਕਿਸਾਨਾਂ ਨਾਲ ਦਿਖਾ ਰਹੀ ਹੈ ਲੋਕਾਂ ਨੂੰ ਸਮਝੌਤਾ ਵੀ ਅਸੀਂ ਭੇਜ ਰਹੇ ਹਾਂ, ਦਿੱਲੀ ਕੂਚ ਕਰਾ ਰਹੇ ਹਾਂ, ਅੱਜ ਇੱਕ ਸੌ ਇੱਕ ਬੰਦਿਆਂ ਨੂੰ ਭੇਜਣਾ ਸੀ, ਜਦਕਿ ਸੁਪਰੀਮ ਕੋਰਟ ਦੇ ਆਰਡਰ ਵੀ ਹੋਏ ਸੀ। ਉਧਰ ਡੱਲੇਵਾਲ ਜੋ ਕਿ ਬਹੁਤ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਤੇ ਉਸੇ ਸਭ ਦੇ ਚਲਦਿਆਂ ਹੀ ਅੱਜ ਉੱਥੇ ਅਥਰੂ ਗੈਸ ਤੇ ਪਾਣੀ ਕੈਨਲ ਦਾ ਵਰਤੋਂ ਕੀਤੀ ਗਈ। ਇੰਨਾ ਹੀ ਨਹੀਂ, ਪਲਾਸਟਿਕ ਦੀ ਗੋਲੀਆਂ ਵੀ ਚਲਾਈਆਂ ਗਈਆਂ। ਤੇ ਤੁਹਾਨੂੰ ਦੱਸ ਦਈਏ ਕਿ ਜਿਹਦੇ ਵਿੱਚ ਦਸ ਜਿਹੜੇ ਵਿਅਕਤੀ ਕਿਸਾਨ ਨੇ ਉਹ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੈ, ਜਿਸ ਦੀ ਕਿ ਇੱਕ ਅੱਖ ਦੇ ਵਿੱਚ ਰਬੜ ਦੀ ਗੋਲੀ ਵੀ ਲੱਗੀ ਹੈ। ਸੋ ਦੋਸਤੋ, ਇਹ ਸਾਡੇ ਜਿਹੜੇ ਪੱਤਰਕਾਰ ਸੀ, ਇਹਨਾਂ ਨੇ ਦੱਸਿਆ ਕਿ ਉੱਥੇ ਨੈੱਟ ਬੰਦ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਯਾਨੀ ਕਿ ਅਪਡੇਟ ਦੇਣ ਲਈ ਦਸ ਕਿਲੋਮੀਟਰ ਸ਼ੰਭੂ ਤੋਂ ਬਾਹਰ ਆਉਣਾ ਪਿਆ। ਸੋ ਦੋਸਤੋ, ਹੁਣ ਦੇਖਣਾ ਹੈ ਕਿ ਸਰਕਾਰ ਕਦੋਂ ਝੁਕੇਗੀ, ਕਿਉਂਕਿ ਕਿਸਾਨ ਅੜੇ ਹੋਏ ਨੇ, ਕਿਉਂਕਿ ਜਿਹੜਾ ਹੁਣ ਨਵੀਂ ਅਪਡੇਟ ਆ ਰਹੀ ਹੈ ਵੀ ਸੋਲਾਂ ਤਰੀਕ ਨੂੰ ਇਹਨਾਂ ਦੇ ਵੱਲੋਂ ਚੱਕਾ ਜਾਮ ਕੀਤਾ ਜਾਏਗਾ ਪੂਰੇ ਦੇਸ਼ ਭਰ ਦੇ ਵਿੱਚ, ਤੇ ਨੌਜਵਾਨਾਂ ਨੇ ਵੀ ਹੱਲਾ ਬੋਲ ਕਰ ਦਿੱਤਾ ਹੈ ਕਿ ਅਸੀਂ ਅਠਾਰਾਂ ਤਰੀਕ ਨੂੰ ਸਾਰੇ ਰਸਤੇ ਬੰਦ ਕਰਾਂਗੇ। ਤਾਂ ਇਹਦੀ ਦੋਸਤੋ ਜੋ ਵੀ ਨਵੀਂ ਅਪਡੇਟ ਹੋਏਗੀ ਉਹ ਤੁਹਾਡੇ ਸਭ ਤੋਂ ਪਹਿਲਾਂ ਦਿਖਾਏਗਾ, ਨਸ਼ਰ ਕਰੇਗਾ Aone Punjabi Tv, ਤੇ ਤੁਸੀਂ ਜੁੜ ਰਹੇ ਹੋ ਪੰਜਾਬ।